ਆਹ ਦੇਖੋ ਜੀ, ਮੂਹਰੇ ਆਉਂਦਾ ਜੀ ਕਿਵੇਂ। ਅੱਜ ਸਾਡੇ ਬਣ ਰਹੇ ਨੇ ਜੀ ਮੂਲੀ ਵਾਲੇ ਪਰੌਂਠੇ ਬਣਨਗੇ ਜੀ ਮੂਲੀ ਵਾਲੇ। ਮੈਂ ਦੇਊਂਗਾ ਦਸ ਚੋਂ। ਕੀ ਬਣਾਇਆ ਇਹ?
ਆਹਾ।
ਹਾਂ।
ਬੰਦਾ।
ਇਹਨੂੰ ਮੈਂ ਦਊਂਗਾ ਦਸ ਚੋਂ ਦਸ ਨੰਬਰ।
ਆਲੂ।
ਆਹ ਤਾਂ ਰੇਲ ਗੱਡੀ ਜੀ ਹੈ, ਇਹਨੂੰ ਤਾਂ ਤਿੰਨ ਚੋਂ ਅੱਠ ਦੇ ਦੂੰਗਾ। ਚੱਲ ਘਰ ਦਾ ਬੰਦਾ ਤੂੰ। ਬੱਤਕ ਜੀ ਨੂੰ, ਇਹਨੂੰ ਤਾਂ ਮੈਂ ਦੇ ਦੂੰਗਾ ਤਿੰਨ ਚੋਂ ਨੌਂ ਦੇ ਦੂੰਗਾ, ਨੌਂ। ਦੇਖੋ ਜੀ, ਕਰਮਨ ਡਰਾਇੰਗ ਕਰਦਾ ਹੁੰਦਾ। ਆਹ ਕੀ ਬਣਾਇਆ?
ਭੂਤ।
ਭੂਤ ਨੂੰ ਤਾਂ ਯਾਰ ਭੂਤ ਲੱਗਦੀ ਹੈ, ਇਹਨੂੰ ਤਾਂ ਮੈਂ ਦਸ ਚੋਂ ਦਸ ਹੀ ਦੇ ਦੂੰਗਾ। ਚੱਲ ਹੁਣ ਖਾਵਾਂਗੇ ਜੀ ਅਸੀਂ ਮੂਲੀਆਂ ਵਾਲੇ ਮੱਖਣੀ ਨਾਲ। ਹੁਣ ਹੋਇਆ ਜੀ ਵਿਹਲੇ ਜੇ, ਪਹਿਲਾਂ ਤਾਂ ਵੋਟਾਂ 'ਚ ਤੁਰੇ ਫਿਰਦੇ ਰਹੇ ਹਾਂ। ਅੱਜ ਕਰਾਉਣੇ ਇਹਦਾ ਵੀ ਕੰਮ ਹਨਾ, ਇਹਦਾ ਬਾਜਰਾ ਜਿਹਾ ਵੱਢ ਕੇ ਨਾਲੇ ਆਹ ਕਰਚੇ ਜਿਹੇ 'ਚ ਚੱਕ ਕੇ ਇਹ 'ਚ ਵਜਾਉਣੇ ਅੱਜ। ਇਹਦਾ ਚਰੀ ਵਜਾ ਦਾਂਗੇ, ਇਹਦਾ ਬਰਸੀਨ ਵਜਾ ਦਾਂਗੇ। ਆ ਚਰੀ ਕਾਹਨੂੰ, ਜਾਂ ਤਾਂ ਜਵੀ ਜਾਂ ਬਰਸੀਨ ਕਰਦੇ ਆ ਇਹਦਾ ਵੀ ਕੰਮ ਜਾ। ਚੈੱਕ ਕਰੋ ਬਾਈ, ਅਮਰੂਦ ਕਿੱਡੇ ਕਿੱਡੇ ਨੇ। ਬਨ ਕੇ ਜੀ ਹੈ ਇਹ, ਬਨ ਕੇ ਜੀ ਵੈਰਾਈਟੀ। ਆਹ ਦੇਖੋ, ਐਡੇ ਐਡੇ ਨੇ ਸਮਾਂ ਜੱਡੇ ਜੱਡੇ। ਚੀਰਾਂਗੇ ਵੀ ਅੱਜ ਇਹਨੂੰ, ਦੇਖਦੇ ਆ ਕਿਹਾ ਜਿਹਾ। ਪਾ ਲਿਆ ਜੀ ਇਹ 'ਚ ਹੀ ਆਲਣਾ ਇਹਨਾਂ ਨੇ, ਇਹ 'ਚ ਹੀ ਪਾਉਂਦੇ ਆਉਂਦੇ ਨੇ ਜੀ ਇਹ ਮੋਟਰ ਕੱਢਣ ਵਾਲੀ ਮਸ਼ੀਨ ਜੀ 'ਚ। ਪਹਿਲਾਂ ਵੀ ਇੱਥੇ ਹੀ ਪਾਇਆ ਸੀ ਇਹਨਾਂ ਨੇ। ਉਹ ਦੇਖੋ, ਉਹ ਚੱਕ ਲਈ ਡੱਕਾ ਜਾ। ਹੋਰ ਜੀ ਬਾਂਸਾ ਜੀ, ਲੋਟਾ ਕੰਮ? ਪ੍ਰਧਾਨ ਜੀ ਲੋਟੋ। ਹੋਰ ਜੀ ਮੋਟੂ ਜੀ।
ਆ ਕੁੱਤਿਆਂ ਵਾਂਗੂ ਭੌਂਕੀ ਗਿਆ।
ਕੈਸੇ ਹੋ ਅਭੀ? ਹੈਲੋ ਪਿਆਰਾ ਬੱਚਾ। ਆ ਆ ਗਏ ਜੀ ਪਿਆਰੇ ਬੱਚੇ ਸਾਡੇ, ਬਹੁਤ ਸ਼ੈਤਾਨ ਨੇ ਬੱਚੇ।
ਕੋਈ ਬਾਈ ਤੁਰਦਾ ਨਹੀਂ ਕੋਈ, ਕਹਿੰਦੇ ਲੱਗੋ ਦਫ਼ਤਰ। ਉਹ ਕਿੱਥੇ ਟਾਈਮ ਆ ਯਾਰ, ਕਿੱਥੇ ਟਾਈਮ ਆ ਵੀਰੇ?
ਹਾਂ।
ਸਾਰਾ ਦਿਨ ਉੱਥੇ ਦਫ਼ਤਰ ਚ ਇੰਚਾਰਜ ਲੱਗਣਾ ਬਹੁਤ ਔਖਾ ਵੀ। ਮੈਨੂੰ ਮੈਂ ਕਿਹਾ ਨਹੀਂ ਲੱਗ।
ਸਵੇਰੇ ਸਵੇਰੇ ਰਾਜਨੀਤੀ ਦੀਆਂ ਗੱਲਾਂ ਚੱਲਦੀਆਂ ਜੀ।
ਹੋਰ ਜੀ ਦੇਖੋ ਜੀ ਕਿੰਨਾ ਪਿਆਰਾ ਕਤੂਰਾ ਆ ਗਿਆ ਜੀ ਸਾਡੇ ਕੋਲੇ। ਨਾ ਨਾ ਆ ਦੇਖੋ ਜੀ ਚਿੜੀਆਂ ਕਿਵੇਂ ਨੇ ਸਾਡੇ ਆਏ ਨੇ ਜੀ, ਇੰਨੀਆਂ ਚਿੜੀਆਂ ਦਾ ਦੇਖੋ ਜੀ, ਦੇਖਿਆ ਜੀ, ਡਾਰਾਂ ਹੀ ਨੇ ਚਿੜੀਆਂ ਦੀਆਂ। ਨਾਲੇ ਦੂਜੀ ਨਸਲ ਜੀ ਹੈ ਜੀ ਇਹ, ਛੋਟੀਆਂ ਛੋਟੀਆਂ ਜਿਹੀਆਂ ਨੇ ਹੁੰਦੀਆਂ ਨੇ ਜਿਹੜੀਆਂ। ਦੇਖੋ ਤਾਂ ਸਹੀ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ, ਬਾਰਾਂ ਤੇਰਾਂ ਨੇ ਜੀ।
ਉਹ ਸੀ ਅੱਧੇ ਦਰਖਤਾਂ ਦੇ ਆਲ੍ਹਣੇ।
ਦੇਖੋ ਜੀ ਇਹ ਨੇ ਜੀ ਚਿੜੀਆਂ। ਅੱਗੇ ਦਿਖਾਈ ਮਾੜਾ ਜਿਹਾ। ਦੇਖਿਆ ਜੀ, ਇਹ ਐ ਪੰਗੇ ਲੈਂਦਾ ਜੀ ਕੁੱਤਿਆਂ ਨਾਲ, ਪਹਿਲਾਂ ਕਤੂਰੇ ਨਾਲ ਲੈ ਕੇ ਹਟਿਆ ਜੀ, ਉਹ ਵੀ ਖੜ ਗਈ ਓਏ, ਉਹ ਤੇਰੀ, ਉਹ ਗੁੱਸੇ 'ਚ ਉਹ ਕਹਿੰਦੀ ਹੁਣ ਤਾਂ ਕਰਮਨ ਕਿਆ ਕਰੇਗਾ। ਆ ਗਈ ਜੀ ਵੈਨ ਕਰਮਨ ਦੀ, ਚੜਾਉਣੇ ਆ ਜੀ ਕਰਮਨ ਨੂੰ। ਨਾਂ ਕੀ ਆ ਬਾਈ ਤੇਰਾ ਨਾਂ? ਰਾਜੂ ਮਨਜੀਤ। ਅਮਰੂਦ ਖਾਈਏ ਇੱਕ ਤਾਂ ਸਵੇਰੇ ਸਵੇਰੇ।
ਹੁਣ ਤਾਂ ਗਾਹਾਂ ਖੜੇ ਜਿਹੇ ਹੋਣ ਲੱਗ ਗਏ ਹਨਾ।
ਹੂੰ ਭਰ ਲਏ ਗੱਟੇ ਜੀ, ਅੱਜ ਲੈ ਕੇ ਜਾਂਦੇ ਆ ਦਾਣਾ ਜਾਂ ਪਿਹਾਉਣ ਵਾਲਾ, ਵੋਟਾਂ ਕਰਕੇ ਉਧਰ ਉਲਝੇ ਕਰਕੇ ਟਾਈਮ ਹੀ ਨਹੀਂ ਲੱਗਿਆ। ਬੰਨ ਤੇ ਜੀ ਮੂੰਹ ਇਹਨਾਂ ਦੇ ਤਾਂ ਗੱਟਿਆਂ ਦੇ। ਆਹ ਖੜਾ ਬਾਈ ਪਲਸਰ ਇੱਕ ਬਕਿਆਊ ਆ, ਜੇ ਕਿਸੇ ਨੇ ਲੈਣਾ ਹੋਵੇ। ਮਾੜਾ ਜਿਹਾ ਬਾਅਦ ਲੋਟ ਹੋ ਜੂ, ਹੋਰ ਸਾਰਾ ਲੋਟ ਆ, ਮਾੜਾ ਜਿਹਾ ਕਰਾ ਲਿਓ ਜਿਹੜਾ ਜਿੰਨਾ ਕੁ ਹੁੰਦਾ ਹੋਗਾ। ਗੱਡੀਆਂ ਗੱਡੀ ਚੋਂ ਜੀ ਝੰਡੀਆਂ ਝੁੰਡੀਆਂ ਕਰੀ ਗੱਡੀ ਬੇਲੀ ਜੀ, ਜਿਹੜੇ ਝੋਲੇ ਝੂਲੇ ਜੇ ਸੀ ਸਮਾਨ ਵਾਲੇ ਸਾਰੇ ਕੱਢੇ ਬਾਹਰੇ। ਡੱਗੀ ਡੁੱਗੀ ਚ ਪੋਸਟਰ ਪੂਸਟਰ ਸੀ ਸਾਰੇ, ਅੱਜ ਕਰੀ ਸਾਫ਼ ਗੱਡੀ। ਹਾਂ ਤੋੜਦੇ ਆ ਜੀ, ਦੇਖਦੇ ਆ ਵਿੱਚੋਂ ਕਿਹੋ ਜਿਹਾ ਨਿਕਲੂ। ਦੇਖੋ ਹੈਗਾ ਨਾ ਸਿਓ ਜਿਹੜਾ ਕੰਡਾ ਨਹੀਂ ਹੈਗਾ, ਨਹੀਂ ਤੁਹਾਨੂੰ ਵਜਨ ਕਰਕੇ ਦਿਖਾਉਂਦੇ ਫੇਰ ਸਹੀ ਕਿਤੇ। ਦੇਖੋ ਜੀ ਕਿੰਨੀ ਵਧੀਆ ਵੈਰਾਈਟੀ ਹੈ, ਵਿੱਚੋਂ ਪਿੰਕ ਆ, ਮੈਨੂੰ ਲੱਗਦਾ ਇਹ ਉਹ ਆ ਜਿਹੜਾ ਕਹਿੰਦੇ ਹੁੰਦੇ ਨੇ ਰੈੱਡ ਡਾਇਮੰਡ।
ਦੇਖੋ ਜੀ ਕਿੰਨਾ ਸੋਹਣਾ ਵਿੱਚੋਂ ਪਿੰਕ ਪਿੰਕ, ਟੇਸਟੀ ਵੀ ਬਹੁਤ ਹੈ, ਬਹੁਤ ਟੇਸਟੀ ਹੈ ਜੀ, ਰੈੱਡ ਰੈੱਡ। ਜੰਮ ਗਿਆ ਸੀ ਜੀ ਰੇਜ ਆ, ਰੋੜੀਆਂ ਬਣੀਆਂ ਪਈਆਂ ਜੀ। ਹੁਣ ਕੁੱਟ ਕੇ ਝਾਰਿਆ ਫੇਰ ਸੁੱਟਦੇ ਆ ਬਰਸੀਨ ਚ।
ਹੂੰ।
ਲੋਟਾ ਕੰਮ
ਬਸ ਲੋਟ ਹੀ ਆ।
ਵੋਟਾਂ ਜਿਹੀਆਂ ਲੰਘ ਗਈਆਂ, ਇਹ ਲੰਘ ਗਿਆ ਬਸ, ਹੁਣ ਜੀ ਜਿਆਦਾ ਘੱਟ ਹੀ ਲੱਗੂ ਨਾ।
ਕੱਲ ਨਜ਼ਾਰਾ ਸੀ ਨਾ ਇਹ ਜਿਹੇ ਵੇਲੇ।
ਕੱਲ ਤਾਂ ਇਹ ਜਿਹੇ ਵੇਲੇ ਬੈਠੇ ਸੀ ਉੱਥੇ, ਐਂ ਕਹਿੰਦੇ ਸੀ ਹਾਂ ਬਾਲਟੀ ਨੂੰ ਬਾਲਟੀ ਨੂੰ।
ਹੋਰ।
ਆਹੀ ਹੁੰਦਾ ਵੋਟਾਂ 'ਚ ਤਾਂ ਫਿਰ, ਆਹੀ ਚਾਰ ਦਿਨ
ਹੂੰ।
ਇਹੀ ਨਜ਼ਾਰੇ ਹੁੰਦੇ ਨੇ ਵੋਟਾਂ 'ਚ ਤਾਂ, ਹੋਰ ਕੀ। ਚਾਚਾ ਲੋਟਾ ਕੰਮ
ਕਿਵੇਂ? ਜਮਾ ਵਧੀਆ।
ਵਧੀਆ ਵਧੀਆ। ਕੱਲ ਕਰਤੀ ਬਾਲਟੀ ਬਾਲਟੀ, ਕੱਲ ਕਰਤੀ ਬਾਲਟੀ ਬਾਲਟੀ।
ਹੈ ਉਹ ਫਿਰ ਜਦੋਂ ਉਹ ਤਾਂ ਕੋਈ ਲੈ ਕੇ ਹੀ ਨਾ ਗਏ।
ਹਾਂ ਬਸ ਠੀਕ ਆ ਗੱਲ ਫਿਰ।
ਚੱਲ ਬਸ, ਚਾਰ ਵੀ ਨਹੀਂ ਮੁੜ ਗਏ ਇੱਥੋਂ, ਤਿੰਨ ਜਣੇ ਚਲਾਉਣ ਵਾਲੇ, ਗੱਡੀ ਇੱਕ।
ਹਾਂ ਫੇਰ ਓਏ ਆ ਰਹਿ ਗਏ ਹਾਲੇ ਤਾਂ ਸਾਨੂੰ ਇਹਦਾ ਨਹੀਂ ਪਤਾ ਲੱਗਿਆ, ਸੇਮੀ ਚਾਚਾ ਰਹਿ ਗਿਆ ਇੱਕ ਤਾਈ।
ਫੇਰ ਕੀ ਮੂਹਰੇ
ਸਾਨੂੰ ਤਾਂ ਐਂ ਵੀ ਪਾ ਗਏ ਇਹ, ਸਾਨੂੰ ਤਾਂ ਦੱਸਿਆ ਨੀ ਯਾਰ, ਸਾਨੂੰ ਤਾਂ ਰੋਟੇ ਵਰਗਿਆਂ ਦੀ ਡਿਊਟੀ ਦੀ, ਇਹਦਾ ਆਈ ਨਹੀਂ ਲੈਣਾ।
ਕਿਹੜੀ ਕਿੱਥੋਂ ਪਾ ਗਏ? ਮੈਂ ਤਾਂ ਫੇਰ ਫੇਰ ਕਾ- ਫੇਰ ਇਹਨੇ ਕੰਮ ਨਹੀਂ ਤੈਨੂੰ ਪੁੱਛਿਆ ਨੇ।
ਹਾਂ
ਕਹਿੰਦੀ ਉਹ ਉਹ ਕਹਿੰਦੀ ਆ ਕੇ ਲੈ ਜਾਣਗੇ ਆਹ ਵੀ ਇਹ ਆਪਣੇ ਰੂਟੇ ਵੀ ਨਹੀਂ।
ਹਾਂ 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 ਹਾਂ
ਕਹਿੰਦੀ ਨਹੀਂ ਵੀ ਨਾ ਸਹੀ। ਫਿਰ ਅੱਕ ਕੇ ਇੱਥੇ ਇੱਧਰ ਤੁਹਾਡੇ ਪਰਚੀ ਫੜਾਉਣ ਬਾਗੀ, ਤੇਰੀ ਮਾਂ ਕਹਿੰਦੀ ਫੈਂਟ ਲਵਾ ਕੇ।
ਉਹ
ਇਹ ਕਹਿੰਦੀ ਵੀ Preet ਨੂੰ ਕਹਿ ਦੇ ਵੀ ਆਪਦੇ ਚਾਚੇ ਦੀ ਵੋਟ ਲੈ ਜਾਊਗਾ ਵੀ ਪਵਾ।
ਮੈਂ ਤਾਂ ਉਹਦੀ ਅਸੀਂ ਤਾਂ ਸਾਨੂੰ ਹੁਕਮ ਕਰਦੇ, ਅਸੀਂ ਤਾਂ ਉਹਦੀ ਆਉਂਦੇ।
ਨਹੀਂ ਫੇਰ ਕੀ।
ਆਜੂ ਜੀ ਕਾਇਮ ਹੋ ਜੀ? ਕਿਹਦੀ ਸਪਰੇਅ ਕਰ ਰਹੇ ਹੋ?
ਇਹ ਜੀ ਮੈਕਜ਼ੀਨ ਦੀ ਸਪਰੇਅ ਆ।
ਮੈਗਜ਼ੀਨ?
ਹਾਂ, ਪੀਲੀ ਲੱਗਦੀ ਸੀਗੀ।
ਵਧੀਆ ਵਧੀਆ। ਪੀਲੀ ਲੱਗਦੀ ਸੀ,
ਹੋਰ ਮੈਂ ਕਿਹਾ ਕਰਤੀ ਹੈ ਥੋੜੀ ਸਪਰੇਅ।
ਲੋਟਾ ਵਧੀਆ ਵਧੀਆ ਕਰਿਆ।
ਵਧੀਆ ਹੈ।
ਹਾਂ ਹਾਂ,
ਹੋਰ ਮੈਂ ਕਿਹਾ ਜੇ ਹੋ ਜੇ ਚੰਗੀ ਆ।
ਅਸੀਂ ਤਾਂ ਆਪ ਵੋਟਾਂ ਚੋਂ ਹੁਣ ਹੋਇਆ ਵਿਹਲੇ ਜੇ,
ਅੱਛਾ।
ਹੁਣ ਚੱਲੂ ਫੇਰ ਦੁਬਾਰੇ ਜੱਟ ਲਾਈਫ।
ਹਾਂ ਹਾਂ।
ਹਾਂ ਪਰਾਲੀ ਦੀਆਂ ਵੀ ਢੇਰੀਆਂ ਚੱਕਣ ਵਾਲੀਆਂ ਨੇ, ਉਹ ਪਈਆਂ ਨੇ ਦੋ, ਉਹ ਵੀ ਚੱਕਣ ਵਾਲੀਆਂ ਨੇ। ਕਣਕ ਆਪਣੀ ਆ ਵੀ ਪੂਰੀ ਵਧੀਆ ਹਰੀ ਹੋ ਗਈ ਜੀ, ਜਿਹੜੀ ਰੋਟਾਵੇਟਰ ਨਾਲ ਬੀਜੀ ਆ, ਪੂਰੀ ਵਧੀਆ ਹੋ ਗਈ ਰੋਟਾਵੇਟਰ ਵਾਲੀ। ਆ ਵੀ ਹੋ ਗਏ ਖੂੰਜੇ ਜੇ ਵਿੱਚ ਘੱਟ ਹੋਏ ਨੇ, ਜਿਹੜੇ ਵਿੱਚ ਗੁੱਡੇ ਸੀ ਖੰਭੇ ਜਿਹੇ ਦੇ, ਇਹ ਵੀ ਲੋਟ ਹੋ ਗਈਆਂ ਨੇ। ਆ ਵੀ ਚੱਕਣ ਵਾਲੀਆਂ ਨੇ ਢੇਰੀਆਂ ਜਿਹੀਆਂ ਜੀ। ਹਮ ਮਾਰੀ ਕੱਢ ਕੇ ਜੀ ਸਾਰੇ, ਇੱਥੇ ਘੱਟ ਹੋਈ ਐ ਲਵੇ ਲਵੇ ਜੀ, ਇਹਦਾ ਹੈਗੀ ਊਂ ਘੱਟ ਐ। ਹਾਂਜੀ ਬਣਸਾ ਜੀ, ਪਾਣੀ ਸੱਟ ਲੈ।
ਹਾਂ, ਪਾਣੀ ਹੋ ਗਈ।
ਹਾਂ ਆਪਣੀ ਤਾਂ ਹੋ ਗਈ, ਬਾਹਲੇ ਨਹੀਂ ਉਹ ਵਿੱਚ ਘੱਟ ਐ।
ਹੂੰ।
ਤੁਸੀਂ ਤਾਂ ਤੁਹਾਡੇ ਕਿੰਨੀ ਕੁ ਆਹ ਹੋਈ ਸੀ, ਜਮੇ ਨਹੀਂ ਹੋਈ।
ਸਾਡੇ ਦਾ ਖੱਤੇ ਜਿਹੇ ਚ ਗਏ ਨੇ ਜਰਾ ਚ ਬਾਲੀ, ਬਾਕੀ ਤਾਂ ਹੋਰ ਤਾਂ ਦੇਖੀ ਆ।
ਆਹ ਤਾਂ ਲੋਟ ਆ, ਆਹ ਤਾਂ ਲੋਟ ਆ ਜਰਾ
ਹੈ? ਨਹੀਂ, ਉਹ ਤਾਂ ਉਹਦਾ ਗਾ ਧਰਮੇ ਦਾ।
ਤੇ ਧਰਮੇ ਚਾਚੇ ਦੇ ਤਾਂ ਆਹ ਦੇਖੀਏ ਫਿਰ।
ਆ ਦੇਖੀਏ ਤੁਹਾਡੇ ਵਾਲੀ ਵੀ ਕਿਵੇਂ ਜਿਹਾ।
ਉਹ ਤਾਂ ਜਮਾਂ ਵਾਂਗੂ ਹੀ ਯਾਰ ਯਾਰ ਉਹ ਹੂੰ।
ਜਮਾ ਹੀ ਨਹੀਂ ਹੋਈ। ਮੈਂ ਆ ਬੀਜ ਦੀ ਘਾਲ ਨਾ ਕਰੇ, ਬੀਜ ਤਾਂ ਉਹ ਚਾਹੇ ਨਵਾਂ ਲੈ ਕੇ ਪਾ ਦੇ ਹਨਾ।
ਇਹ ਤਾਂ ਯਾਰ ਕਣਕ ਦਾ ਇੰਨਾ ਲੱਗਿਆ ਤਾਂ ਹੈ ਵੀ ਨਹੀਂ ਸੀ ਉਹ ਉਹ ਤਾਂ ਫੇਰ ਜਦ ਅਸੀਂ ਉਦੋਂ ਇੱਕ ਬੋਰੀ ਉਹ ਉਹ ਵੀ ਭਰਦੇ ਰਹੇ, ਇੱਕ ਇਹਨਾਂ ਵਾਲੇ ਵੀ ਭਰਦੇ ਰਹੇ।
ਹਾਂ, ਉਹ ਹੋ ਗਈ।
ਹੈਂ?
ਹਾਂ, ਮੇਰੀ ਔਰਲੇ ਖੱਤੇ ਜੇ ਤਾਂ ਮੇਰੀ ਵੀ ਥੋੜੀ ਜਿਹੀ ਉਹ ਲੱਗਦੀ।
ਉਹ ਜਿਹੜੀ ਨਾ- ਨਹੀਂ ਤੇਰੇ ਤਾਂ ਸਾਰੀ ਅਹ ਜਿਹੜੀ ਉਹ ਜਗਦੇਵ ਵਾਲੇ ਤੋਂ ਚੋਂ ਗਈ ਆ।
ਮੇਰੇ ਤਾਂ ਵਧੀਆ ਯਾਰ, ਤਾਂ ਦੇਖੀ ਆ ਨਾ।
ਉਹ ਤਾਂ ਫਿਰ ਜਗਦੇਵ ਵਾਲੇ ਚੋਂ ਗਈ ਆ।
ਹਾਂ, ਬਣ ਸੇ ਵਧੀਆ ਵੀ ਆ ਮੇਰੇ ਵਾਲੀ ਤਾਂ।
ਹਾਂ, ਉਹ ਜਿਹੜਾ ਮੋਤੀ ਵਾਲਾ ਸੀ ਯਾਰ,
ਆਹ ਦਿਖਾਉਣੇ ਆ।
ਮੋਤੀ ਅੱਜ ਤੇਰੇ ਇੱਕ ਬਾਲਟੀ ਗਈ ਹੋਈ ਆ ਮਗਰੋਂ।
ਆਹ ਧਰਮੇ ਵਾਲੀ ਵੀ ਵਧੀਆ ਹੋ ਗਈ, ਆਪਾਂ ਕਹਿੰਦੇ ਸੀ ਗਿੱਲ ਘਾਟਾ ਗਿੱਲ ਘਾਟਾ ਹਨਾ।
ਹੋਰ ਆਹ ਵਧੀਆ ਹੋ ਗਈ।
ਆਹ ਲੇਟ ਵੀ ਆ।
ਹੂੰ।
ਮੇਰੇ ਵਾਲੀ ਤਾਂ ਉਹ ਵਧੀਆ ਹਨਾ, ਪੂਰਾ ਕਿਆਰੇ ਭਰ ਗਏ ਯਾਰ।
ਤੇਰਾ ਵੀ ਤਾਂ ਹੋਰ
ਇਹ ਕੀ ਚੱਕਰ ਆ ਯਾਰ, ਆਹ ਹੋਈ ਨਹੀਂ ਜੀ, ਕਿਤੇ ਕਿਤੇ ਹੋਈ ਆ, ਪਤਾ ਨਹੀਂ ਬੀ ਨਾਲੇ ਬੀ ਵੀ ਵਧੀਆ ਸੀ, ਐ ਨਹੀਂ ਸੀ ਕੋਈ ਐਸਾ ਵੀ ਲੱਗਿਆ ਜਾ ਵਾਹ ਫਲਾਨਾ ਧਮਕਾ।
ਹੈ ਨਹੀਂ ਸੀ।
ਹੁਣ ਬ- ਦੁਬਾਰੇ ਰੌਣੀ ਕਰਕੇ ਦੁਬਾਰੇ ਦੁਬਾਰੇ ਬੀਜੋਗੇ ਫਿਰ
ਨਾ ਨਿਕਲਦਾ ਹੋਊਗੀ ਜੇ ਹੋਈ ਹੋਊਗੀ।
ਕਿ ਪਾਣੀ ਲਾ ਕੇ ਸੱਟੇ ਦੇਓਗੇ?
ਇਹ ਸੁੱਕਾ ਚ ਨਾ ਹੋਵੇ ਯਾਰ ਆਹੀ।
ਹਾਂ ਹੀ ਕਹਿਣਾ ਹੈ ਚਾਚਾ, ਕਿਆ ਸੱਟਾ ਦੇਓਗੇ?
ਦੇਖਾਂਗੇ ਫਿਰ ਕਿਵੇਂ ਹੋਊਗਾ।
ਤੇਰੇ ਵਰਗੇ ਕੀ ਕਹਿੰਦੇ ਨੇ?
ਨਹੀਂ ਫਿਰ ਦੁਬਾਰੇ ਵੀ ਲਾਂਗੇ ਤਾਂ ਕੀ ਹੈ ਫਿਰ।
ਨਹੀਂ, ਪਾ- ਪਾਣੀ ਲਾ ਕੇ ਸੱਟਾ ਦੇ ਦਿਓ ਜਰਾ ਹਨਾ।
ਹੂੰ। ਦੇਖਾਂਗੇ ਕਿਵੇਂ ਮੌਕਾ ਹੋਊਗਾ।
ਬੜਾ ਯਾਰ ਇਹ ਤਾਂ ਕੰਮ ਮੇਰੇ ਵਾਲੀ ਤਾਂ ਵਧੀਆ, ਤੂੰ ਦੇਖੀ ਆ ਮੇਰੀ ਉਹ ਦੂਜੇ ਕਿੱਲੇ ਚ ਵੀ।
ਫਿਰ ਮੈਂ ਤਾਂ ਯਾਰ ਐਂ ਕਹਿਣਾ ਨਾ, ਜੇ ਆਪਾਂ ਯਾਰ ਲੱਗਿਆ ਜਾ ਵੀ ਮੰਨ ਲਾ ਚੱਲ ਤੂੰ ਵੀ ਹੋਰ ਚ ਵੀ ਗਈ ਹੋਈ ਆ ਉਹ ਕਣਕ।
ਹੂੰ ਹੂੰ ਹਾਂ, ਫਿਰ ਉੱਥੇ ਕਿਵੇਂ ਹੋਊ? ਜ਼ਿਆਦਾ ਸੱਟਾ ਹੀ ਦੇਣਗੇ ਜੀ ਐ ਪਾਣੀ ਦਾ ਰਮਾ ਕੇ ਹਨਾ। ਮਨ ਸੇ ਸਲਾਹ ਤਾਂ ਹੀ ਹੋਊ ਸੱਟਾ ਦੇਣ ਦੀ, ਸੱਟਾ ਦੇਣ ਦੀ ਵੀ ਸਲਾਹ ਤਾਂ
ਸੁੱਤਾ ਤਾਂ ਫਿਰ ਪਹਿਲਾਂ ਆਉਂਦਾ ਜੀ, ਹੁਣ ਆਹ ਪਾਣੀ ਨਾਲ ਦੱਬੀ ਜਾਂਦੀ ਕੁਛ।
ਫਿਰ ਹੁਣ ਤਾਂ ਉਹੀ ਲਮਾਇਆ ਵੀ ਕੀ ਪਤਾ ਨਿਕਲਿਆ ਵੀ।
ਦੇਖਾਂਗੇ ਹੋਰ।
ਅੱਛਾ,
ਨਹੀਂ ਫਿਰ ਉਹ ਹੋ ਜੂ।
ਨਹੀਂ ਫਿਰ ਮਗਰੋਂ ਬਾਹ ਕੇ ਬੀਜਿਆ ਜਾਊ।
ਨਹੀਂ ਫਿਰ ਉਹ ਦੂਜੇ ਵੀ ਉੱਥੇ
ਲੋਟ ਆ। ਮੋਟਰ ਕਿਹੜੀ ਆ? ਇਹਨਾਂ ਵਾਲੀ ਛੱਡੀ ਛੱਡੀ ਆ?
ਦੋਨੇ ਨੇ ਹਾਂ।
ਇੱਕ ਉਹ ਰਾਜੂ ਵਾਲੀ, ਇੱਕ ਆਹ।
ਹਾਂ।
ਨਾ ਬਾਕੀ ਦਾ ਹੋਰ ਤਾਂ ਲੋਟ ਆ, ਕੱਲਾ ਆਹੀ ਆ ਇੱਕ ਕਿਆਰਾ ਜਾ
ਅਗਲਾ ਉਹ ਬਾਹਮਣਾ ਵਾਲੇ ਨਾ ਹੋਵੇ ਖੰਭੇ ਜਾਂ ਕਿਤੇ
ਉੱਥੇ ਗਾਹਾਂ ਵਾਲੇ ਜਮਾ ਢਾਈ ਕਿੱਲੇ।
ਹੂੰ। ਹਾਂ।
ਮੈਂ ਕੋਈ ਨਾ ਫੇਰ ਮੈਂ ਅੱਜ ਕਹਿੰਦਾ ਭੈਣੇ ਦੁੱਧ ਚਾਰ ਕਿਲੋ ਘੱਟ ਗਈਆਂ ਗਾਈਆਂ ਤਿੰਨ ਦਿਨਾਂ ਚ। ਬ- ਠੰਡ ਹੈ, ਪੱਲਾ ਨਹੀਂ ਲੱਗਦਾ, ਪੱਲੇ ਲਾਉਣਾ ਅੱਜ ਰਾਜੂ ਤੋਂ ਲਵਾਉਣਾ ਅੱਜ ਮੰਨਿਓ।
ਮੋਟਰ ਚੱਲਦੀ ਕਰੇ ਗੇਰੇ ਸਿੱਟ ਕੇ ਆਇਆ, ਨਾਜਰ ਖੜਾ ਰਾਜਰਾ ਖੜ ਜੀ ਇੱਥੇ ਯਾਰ ਸਾਡੀ ਆ।
ਕਰੇ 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 ਕੋਈ ਨਾ, ਉਹ ਤਾਂ ਮੈਂ ਫੇਰ ਲਾਉਣੇ ਅੱਜ।
ਮੱਚੂ ਹਲਿਆ।
ਆ ਵੀ ਅੜਿਆ ਖੜਾ ਸੀ ਕੰਮ ਜਿਹਾ ਯਾਰ, ਹੁਣ ਅੱਜ ਮਚਾ ਕੇ ਇਹਨੂੰ ਸਾਰੇ ਕੇ ਬਹਾ ਕੇ ਬਾਹਣਾ, ਇਹ ਜਵੀ ਜੁਵੀ ਬੀਜੀਏ।
ਆ ਵੀ ਵਾਹੇਗਾ।
ਕਿਹੜਾ? ਹਾਂ, ਉਹ ਬਾਜਰੇ ਵਾਲਾ ਵੀ ਵਹਾਊਂਗਾ। ਲੈ ਜਾ ਬਾਜਰਾ ਜਾਂ ਵੱਢ ਕੇ ਜੇ ਲੈ ਕੇ ਜਾਣਾ।
ਵੱਢ ਲਾ, ਵਢਾ ਦੇ ਜਾਂ ਤਾਂ ਵਧੀਆ ਬਣ ਜੂ ਨਾਲੇ ਬਾਅਦ
ਮੈਂ ਸ ਟੋਕਾ ਕਰਕੇ ਪਾਈ ਆਉਣਾ, ਤੇ ਟੋਕਾ ਕਰਕੇ ਪਾਈ ਆਵਾਂ।
ਹੈ। ਉਹ ਤੇਰਾ ਧੰਨਵਾਦ ਆ ਫਿਰ, ਬਹੁਤ ਬਹੁਤ ਧੰਨਵਾਦ ਕਰਦੇ ਆ।
ਹੂੰ, ਵਢਾ ਦੂੰਗਾ, ਵਢਾ ਦੂੰਗਾ।
ਲੋਕ ਭਲਾਈ ਦੇ ਕੰਮ
ਹੁਣ ਆਹ ਸਾਰੇ ਉਹ ਕਰਕੇ ਹੀ ਹਮ ਮੱਚ ਜੂ।
ਮੱਚ ਜੂ ਇਹਦਾ ਸਾਰਾ ਧੋ ਧੋ
ਹਾਂ ਹਾਂ, ਮਾੜਾ ਜਿਹਾ ਆਹ ਉਹ ਖੋਰ- ਖੋਦ ਜੇ ਦੇਈ ਕਿਰਾਂ,
ਨਾ ਮੱਥ ਲੈਣ।
ਮਰ ਜਾਏਗਾ ਮੇਰਾ ਸਾਲਿਆ। ਸਤਿ ਸ੍ਰੀ ਅਕਾਲ ਮਾਸੀ। ਵਧੀਆ ਵਧੀਆ ਲੋਟਾ। ਬਲੌਗ ਦੇਖਦੇ ਹੁੰਦੇ ਮੇਰੇ?
ਪ੍ਰਮੋਸ਼ਨ ਕਰਾ ਲਾ।
Preet Preet jattlife ਨੂੰ ਐਂ ਕਰੇ ਕਿ ਲਾਈਕ ਕਰੋ, ਐਂ ਤਾਂ ਕਹਿ ਸਕਦੇ, ਲਾਈਕ ਕਰੋ,
ਨਹੀਂ ਨਹੀਂ, ਐ ਨਹੀਂ ਮੈਨੂੰ ਪਤਾ, ਤੂੰ ਇੱਥੇ ਵੇਖ ਕੇ ਗੱਲ ਕਰ।
ਸ਼ੇਅਰ ਕਰੋ, ਕਮੈਂਟ ਕਰੋ। ਫਿਰ ਪੜਾਏ ਜੀ ਪਾਪੜ ਨਾਲ ਕੱਖ
ਇੱਥੋਂ ਵੱਢ ਲਾ ਥੋੜੇ ਜਿਹਾ, ਇਹਦਾ ਬਾਉਣੀ ਹੈ।
ਵੜ ਦੇਣਾ।
ਗਾਈਆਂ ਰੱਜ ਕੇ ਖਾ ਲੈਣਗੀਆਂ, ਜਿਵੇਂ ਆਪਾਂ ਨੂੰ ਨਹੀਂ ਕੱਲ ਪਰੌਂਠੇ ਮਿਲੇ ਸੀ ਬਹੁਤ ਟਾਈਮ ਬਾਅਦ, ਐਂ ਜੇ ਹੋ ਜੂ।
ਹਾਂ, ਉਹ ਸਹੀ ਗੱਲ ਐ, ਇਹਨਾਂ ਨਾਲ ਸੰਨੀ ਚੱਲਦੀ। ਅੱਜ ਗਾਈਆਂ ਵੀ ਤੈਨੂੰ ਅਸੀਸਾਂ ਦੇਣਗੀਆਂ। ਅੱਜ ਗਾਈਆਂ ਨੂੰ ਵੀ ਪਤਾ ਲੱਗੂ ਵੀ ਵੋਟਾਂ 'ਚੋਂ ਅੱਜ ਵਿਹਲੇ ਹੋਏ ਨੇ, ਅੱਜ ਹਰਾ ਜਿਹਾ ਮਿਲਿਆ ਸਾਨੂੰ। ਆ ਵੀ ਵੜ ਦਈਏ।
ਵੱਢ ਲਾ, ਇਹਦਾ ਵਿੱਚ ਹੀ ਬਾਹੇ ਦੇ ਭੈਣ ਦਾ
ਸਾਡੀ ਚਾਚੀ ਦਾ ਪੱਲੜ ਸਿਉਂ ਰਹੀ ਹੈ ਨਾ ਜੀ, ਪਸ਼ੂਆਂ ਨੂੰ ਪਾਉਣਾ। ਹੁਣ ਗਾਈਆਂ ਦੁੱਧ ਵੀ ਘਟ ਗਈਆਂ ਠੰਡ ਕਰਕੇ। ਅੱਜ ਪੱਲੜ ਲਾ ਦੇਣਾ ਹਰ ਹੀਲੇ। ਪਾਪੜ ਦੀ ਡਿਊਟੀ ਹੈ ਜੀ ਪੱਲੜ ਤੇ। ਆ ਪਾਪੜ ਕਹਿੰਦਾ ਗੱਲ ਹੀ ਨਹੀਂ ਕੋਈ। ਨਾਲ ਯਾਰ ਚੱਲੀਏ ਗੁਰਮੁਖੇ ਭੋਗ ਤੇ ਯਾਰ।
ਬੂਟ ਪਾ ਲਾ ਮੜੇ ਜਿਹੇ।
ਉਹ ਬੂਟਾਂ ਨੂੰ ਕੀ ਯਾਰ, ਮੈਂ ਬੂਟ ਪਾਏ ਨੇ, ਚੱਪਲਾਂ ਲਾਉਣੀਆਂ ਤਾਂ ਹੈਗੀਆਂ ਨੇ ਬਾਹਰੇ ਗੁਰਦੁਆਰੇ ਦੇ ਯਾਰ।
ਗੁਰਦੁਆਰਾ ਕਿੱਥੇ ਆ?
ਉਹ
ਹੋਰ ਅੰਦਰਲਾ ਹੋਰ ਕੀ ਹੈ?
ਅੰਦਰਲੇ ਗੁਰਦੁਆਰੇ ਹੀ ਹੁੰਦਾ ਉਹਨਾਂ ਦਾ ਭੋਗ ਆ।
ਗੁਰਦੁਆਰੇ ਬੁੜੀ ਨੇ ਕਿਹਾ ਮੈਨੂੰ
ਚੱਲ ਆ ਜਾ ਯਾਰ।
ਪਰਨਾ ਬੰਨ ਕੇ ਜਾਂਦਾ ਵਾ।
ਨਾ ਰੁਮਾਲ ਵੀ ਸੋਹਣੀ ਲੱਗਦੀ ਆ। ਚੱਲੇ ਆ ਜੀ ਅਸੀਂ ਗੁਰਦੁਆਰੇ ਗੁਰਮੁਖ ਕੇ ਭੋਗ ਤੇ। ਆਇਆ ਫਿਰ ਮੱਥਾ ਟੇਕ ਲਈਏ। ਹਾਂ,
ਗੁਰਮੁਖ ਨੂੰ ਮਿਲ
ਆ ਗਏ ਜੀ ਗੁਰਮੁਖ ਕੇ ਭੋਗ ਤੇ। ਅਰਦਾਸ ਤਾਂ ਹੋ ਗਈ, ਲੇਟ ਹੋ ਗਏ ਜੀ। ਤਾਂ ਮੈਂ ਕਿਹਾ ਤਾਂ ਹੈਗਾ ਤੈਨੂੰ, ਕਹਿੰਦਾ ਇੱਥੇ ਹੀ ਲਾ ਦੇ ਆ ਚੱਪਲਾਂ ਯਾਰ।
ਨਾ, ਉੱਧਰ ਕਿਹੜਾ ਮਹਾਰਾਜ ਟੈਂਟ ਲਾਇਆ ਹੋਇਆ।
ਯਾਰ ਵਧੀਆ ਰੱਬੀ ਲੋਟਾ।
ਉਹ ਕਿਵੇਂ ਆ?
ਹੋਰ ਜੀ ਕਾਇਮ
ਕਿਵੇਂ ਰੱਬੀ?
ਕਾਇਮ ਆ?
ਹੂੰ।
ਰੱਬੀ ਤੋਂ ਵੀ ਕਰਾਵਾਂਗੇ ਆਪਾਂ ਪ੍ਰਮੋਸ਼ਨ।
ਹੋਰ ਰੱਬੀ ਲੋਟਾ ਕੰਮ। ਬਲੌਗ ਦੇਖਦਾ ਹੋਣਾ? ਬਲੌਗ ਦੇ ਵਧੀਆ ਬਣਦੇ ਨੇ।
ਵਧੀਆ ਵਧੀਆ।
ਹਾਂ ਠੀਕ ਹੈ। ਫਿਰ ਖਾਦੇ ਚੌਲ ਜੀ, ਚੱਕ ਪਾਪੜਾ। ਫਿਰ ਖਾਂਦੇ ਆ ਜਲੇਬੀ ਜੀ, ਵਧੀਆ ਜਿਹਾ ਧਰ ਲਾ ਪਾਪੜਾ, ਗਰਮ ਜੀਆਂ।
ਬਸ ਬਹੁਤ ਵਧੀਆ।
ਬਣਾਇਓ ਜੀ ਕੌਫੀ, ਸਟਰੋਂਗ ਜੀ ਬਣਾ ਦੀ ਕੋਈ।
ਪੀਤੀ ਜੀ ਅਸੀਂ ਕੌਫੀ ਦੂਰੀ ਵਾਰ।
ਹਾਂ ਬਾਈ, ਹੋਰ ਬਾਈ ਵਧੀਆ ਬਾਈ, ਆ ਜਮਾ ਸਿਰਾ।
ਹਾਂ ਵੀ ਮੀਤ, ਲੋਟਾ ਕੰਮ ਦੇਖਦਾ ਉਹਨਾਂ ਬਲੌਗ ਜੇ ਆਪਣੇ ਕਿਵੇਂ ਚੱਲਦੇ ਨੇ?
ਹਾਂ ਬਾਈ, ਹਾਂ ਬਾਈ, ਪੂਰਾ ਸਿਰਾ।
ਲੋਟਾ ਕੰਮ
ਹਾਂ, ਪੂਰਾ ਸਿਰਾ ਬਾਈ।
ਬਸ ਠੀਕ ਆ। ਹੋਰ ਕੋਈ ਮਾੜਾ ਜਿਹਾ ਹੋਰ ਕਹਦੇ ਚਾਰ ਗੱਲਾਂ।
ਆਦਾ ਥੋੜਾ ਜਿਹਾ ਆਦਾ ਕੋਈ ਸਮਾਜ ਨੂੰ ਸੇਧ ਦੇਣ ਵਾਲੇ ਇਹੋ ਜਿਹੇ ਵੀ ਪਾਇਆ ਕਰੋ ਬੰਦਿਆਂ, ਜਿਹੜਾ ਕੋਈ ਸਮਾਜ ਨੂੰ ਨਸ਼ੇ, ਜਿਵੇਂ ਨਸ਼ੇ ਮੁੰਡੇ ਕਰਦੇ ਨੇ, ਉਹਨਾਂ ਵਾਸਤੇ ਕੋਈ ਹੋਰ ਹਨਾ, ਕਿਸੇ ਗਰੀਬ ਦੀ ਮਦਦ ਵਾਲੇ ਹੋਏ ਪਾਇਆ ਕਰੋ। ਸਮਾਜ ਨੂੰ ਬਹੁਤ ਕੰਮ ਕਰ ਵਧੀਆ ਤੁਹਾਡਾ, ਇਦਾਂ ਹੀ ਚੱਲਦਾ ਰਹੇ।
ਧੰਨਵਾਦ, ਧੰਨਵਾਦ। ਵਧੀਆ ਲੋਟਾ ਕੰਮ।
ਨਾ ਨਾ, ਚੱਲ ਮੈਂ ਲੇਟ ਹੋ ਗਿਆ ਦੀ ਬਾਗ ਦੀ। ਕਿੱਥੇ ਗੁਰਮੁਖ?
ਮੈਂ ਵੀ ਚੱਲ ਲੈ ਕਿਨੂੰ ਤਾਂ ਸਾਡੇ ਹੈਗੇ ਨੇ ਜੀ। ਕਿੰਨਾ ਮਿੱਠਾ?
ਬਹੁਤ ਮਿੱਠਾ।
ਮਿੱਠਾ ਕਿਆ ਖੱਟਾ ਜਾ?
ਮਿੱਠਾ।
ਜਮਾ ਪੂਰਾ ਮਿੱਠਾ ਹੋਏ। ਹਾਂ ਅੱਛਾ ਜੀ, ਮੈਂ ਤਾਂ ਪਹਿਲੇ ਦਿਨ ਖਾਣਾ ਹੁਣ ਅੱਜ। ਇਹਦਾ ਮਿੱਠੀ ਬਹੁਤ ਨੇ ਓਏ,
ਹੂੰ।
ਹਨਾ? ਐ ਨਹੀਂ ਪਹਿਲਾਂ ਤਾਂ ਖੱਟੇ ਜਾਂਦੇ ਸੀ। ਐਤਕੀ ਹਾਲੇ ਝਾੜ ਵਾਲੇ ਗਏ ਆਪਣੇ। ਉਹ ਸੀ ਜੀ ਦੇਖੋ ਭਰਿਆ ਪੈਂਦਾ, ਮਿੱਠੇ ਵੀ ਬਹੁਤ ਨੇ। ਜਿਹੜੇ ਝੜ ਗਏ ਚਲੋ ਝੜ ਗਏ, ਜਿਹੜੇ ਰਹਿ ਗਏ ਉਹ ਆਏ ਆ ਜੀ ਪੂਰੇ ਓਕੇ ਰਿਪੋਰਟ ਨੇ, ਹਨਾ ਕਰਮਨ?
ਹੂੰ।
ਹੁਣ ਪਾਉਣੇ ਜੀ ਇਹਦੇ ਮਗਰ ਵੀ ਆਪਾਂ ਪੀਂਘਾ ਜਾਂ ਹਲ 'ਚ ਕੱਢ ਕੇ। ਫਿਰ ਪਾਉਣਾ ਜੀ ਪੀਂਘਾ ਜਾਂ ਚਾਚੇ ਕਿਉਂ। ਫਿਰ ਰੁਲਦੂ ਚਾਚੇ ਨੇ ਪਵਾਇਆ ਪੀਂਘਾ ਜਾ ਜੀ, ਇਹ ਚ ਧਰਾਂਗੇ ਆਪਾਂ ਦਾਣੇ ਦੇ ਕੱਟੇ। ਹੁਣ ਧਰਾਂਗੇ ਜੀ ਕੱਟੇ ਤੇ। ਹੁਣ ਸੁੱਟਦੇ ਜੀ ਆਪਾਂ ਰੇ ਬਰਸੀਨ ਚ ਯੂਰੀਆ। ਹੁਣ ਸੁੱਟਦੇ ਜੀ ਫਿਰ ਰੇ। ਤਾਂ ਵੜਦੀ ਨਹੀਂ, ਮੁੜੀ ਪਈ ਆ। ਆਹ ਵੱਡੂ ਚਾਚੇ ਕੀ, ਆਪਣੇ ਦੇ ਦੰਦੇ ਮੁੜੇ ਪਏ ਸੀ, ਇਹਦੇ ਨਾਲ ਵੱਢਾਂਗੇ ਹੁਣ। ਚਾਚੇ ਵਾਲੀ ਇਹ ਵੱਡੂ। ਵੜਤਾ ਜੀ ਇੱਕ ਕਿੱਲਾ ਤਾਂ, ਹੁਣ ਵੱਢਦੇ ਆ ਜੀ ਦੂਜਾ ਕਿੱਲਾ। ਪਤਾ ਚਾਚੇ ਕੀ ਕਿਹੜੀ ਹੈ?
ਇਹ।
ਹਾਂ ਆ ਚਾਚੇ ਕੀ ਆਪਣੇ ਉੱਥੇ ਧਰੇ ਚੰਗਾ। ਆਹ ਲਓ ਜੀ, ਉਹ ਤੇਰੀ ਵਿਚਾਲੋਂ ਹੀ ਵੜ ਗਿਆ ਤਾਂ। ਹਾਂ ਆਹ ਦੋ ਹੋ ਗਏ ਜੀ। ਨੀਂਦ ਜੀ ਆ ਗਈ ਸੀ ਬਾਈ, ਹੁਣ ਚਾਹ ਪੀਨੇ ਆ ਯਾਰ। ਚੀਨਾ ਜੀ ਆ ਚੁੱਕੇ ਨੇ।
ਹਾਂ ਪ੍ਰੀਤ
ਕੀ ਹਾਲ ਆ ਜੀ ਚੀਨਾ ਜੀ?
ਜੀ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਜਮਾ ਲੋਟ ਹੈ ਕੰਮ?
ਵਧੀਆ ਵਧੀਆ, ਸੈੱਟ ਆ।
ਕਿਵੇਂ ਆ?
ਇਹ ਵੀ ਬਸ ਹੈਗਾ ਜੰਤਰ ਮੰਤਰ।
ਕਿਵੇਂ ਦੱਸ ਵੀ ਦੱਸ ਕੀ ਹੈ?
ਹੈਂ, ਦੱਸ ਦਿੰਨੇ ਆ, ਹੌਲੀ ਹੌਲੀ ਦੱਸੂ।
ਡਾਈਆ ਡਾਈਆ ਕਿ ਬੀ ਡਾਈਆ?
ਡਾਈ ਆ।
ਅੱਛਾ, ਹੋਰ ਲੋਟ ਹੈ ਕੰਮ?
ਹਾਂ, ਹੋਰ ਪੂਰਾ ਵਧੀਆ।
ਵੋਟਾਂ ਕਿਵੇਂ ਰਹੀਆਂ ਫਿਰ?
ਵੋਟਾਂ ਬਸ ਵੋਟਾਂ ਤੁਹਾਡੇ ਨਾਲ ਹੀ ਸੀਗੀਆਂ।
ਬਸ ਠੀਕ ਆ ਫਿਰ, ਜਿੱਤੂ ਆਪਣੀ ਬਾਲਟੀ।
ਹਾਂ, ਜਿੱਤ ਜੂਗੀ,
ਹਾਂ ਜਿੱਤੂਗੀ ਪੂਰੀ।
ਹੋ ਜੂ ਬੱਲੇ ਬੱਲੇ। ਠੀਕ ਆ।
ਬਚ ਗਿਆ ਫਿਰ ਤੂੰ ਤਾਂ, ਨਹੀਂ ਵਾਲ ਤੂੰ ਵੀ ਰਗੜਾ ਜਾਂਦਾ ਇਹਨਾਂ ਵਾਂਗੂ ਜੇ ਬੀਜ ਦਿੰਦਾ।
ਹੂੰ, ਬਚਤ ਰਹਿ ਗਈ। ਹਾਂ, ਸਹੀ ਗੱਲ,
ਹੁਣ ਚੱਲ ਇਹ ਤਾਂ ਕੋਈ ਦੁੱਖ ਨਹੀਂ।
ਕੋਈ ਦੁੱਖ ਨਹੀਂ ਹੈ ਨਾ।
ਹਾਂ ਚੀਨਾ ਬੀਜ ਲੈ ਕੇ ਗਿਆ ਸੀ ਜੀ ਚਾਚੇ ਕਿਉਂ, ਉਹ ਵਾਪਸ ਕਰਨ ਆਇਆ। ਵਧੀਆ ਰਿਹਾ, ਇਹਨੇ ਬੀਜਿਆ ਨਹੀਂ। ਚਾਚੇ ਕਹਿੰਦੇ ਉਹ ਢੋਲ ਚੋਂ ਬੀਜ ਲਿਆ, ਉਹ ਦੋ ਤਿੰਨ ਕਿੱਲੇ ਜੇ ਹਰੇ ਹੋਏ ਨਹੀਂ। ਪਤਾ ਨਹੀਂ ਕੀ ਚੱਕਰ ਪੈ ਗਿਆ, ਪਤਾ ਨਹੀਂ ਲੱਗਿਆ ਲੁੱਗਿਆ ਲਾ ਲਓ ਕਿਵੇਂ ਮਰਜ਼ੀ। ਇਹਦੀ ਕਿਸਮਤ ਚੰਗੀ ਤੀ, ਵਧੀਆ ਰਹਿ ਗਿਆ ਇਹ। ਚੀਨੇ ਚੰਗਾ,
ਹਾਂ ਚੰਗਾ Preet, okay, thank you.
okay ਯਾਰ।
Silent ਆਪੇ ਹੀ ਹੋ ਜਾਂਦਾ।
ਲਾਗੇ ਜੀ ਬਹਾਉਣਾ ਆ ਚੱਕ ਦੀ ਆ, ਵੱਡੇ ਪਏ ਨੇ ਜਿਹੜੇ ਕੱਖ ਜੇ ਬਣੀ ਜਾਂਦਾ ਜੀ ਪੂਰਾ ਵਧੀਆ। ਦੋ ਵਾਰੀਆਂ 'ਚ ਤਾਂ ਪੂਰੀ ਗੱਲ ਬਣਾ ਦੂ। ਆ ਜਵੀ ਜੀ ਦਾ ਵੀ ਸਿੱਟਾ ਮੂਰੀ ਦੇ ਦਿਆਂਗੇ ਜੀ, ਬਾਜਰੇ ਵਾਲੇ ਚ ਦੇਵਾਂਗੇ ਇਹਦਾ ਜਵੀ ਜੀ ਦਾ। ਕਿਰਾਂ ਹਾਲੇ ਬੀਜ ਲੈਣ ਦਾ, ਜਦੋਂ ਦੂਰੀ ਵਾਰ ਲੰਘਣ ਲੱਗਿਆ ਰੋਟਾਵੇਟਰ ਜਾਂ ਉਦੋਂ ਪਹਿਲਾਂ ਦੇ ਦਿਆਂਗੇ ਇਹਦਾ ਸਿੱਟਾ। ਆ ਬਾਜਰੇ ਵਾਲੇ ਚ ਬੀਜਾਂਗੇ ਇਕੱਲੇ ਜਵੀ, ਇਧਰਲੇ ਚ ਤਾਂ ਇਕੱਲੀ ਬਰਸੀਨ ਹੀ ਬੀਜਾਂਗੇ। ਇਹਦੇ ਜਵੀ ਜੀ ਦਾ ਦੇ ਕੇ ਸਿੱਟਾ ਜੀ, ਦੁਬਾਰੇ ਫੇਰ ਕਰਾਂ ਰੋਟਾਵੇਟਰ ਲੰਘਾ ਦਿਆਂਗੇ ਉੱਤੇ, ਬਰਸੀਨ ਦਾ ਸਿੱਟ ਦਿਆਂਗੇ ਜਿੰਨੀ ਕੁ ਦੇਣੀ ਹੋਊ। ਐਂ ਕਰਦੇ ਹਾਂ ਜੀ ਕੰਮ ਅਸੀਂ। ਇਹ ਖਾਸੇ ਦਿਨਾਂ ਦਾ ਬੂਟਾਂ ਕਰਕੇ ਉਲਝਿਆ ਪਿਆ ਸੀ ਇਹ ਵੀ ਕੰਮ, ਹੁਣ ਲੋਟ ਹੋਇਆ। ਕੱਲ੍ਹ ਨੂੰ ਕਰ ਦਿਆਂਗੇ ਇਹਦਾ ਵੀ ਕਲੀਅਰ। ਉਹ ਨਾਲੇ ਉੱਥੇ ਕੱਲ੍ਹ ਨੂੰ ਕਿਤੇ ਹੋਰ ਵੀ ਸੈੱਟ ਹੋ ਸਕਦਾ ਕੰਮ ਆ ਭੈਣ ਦਾ ਯਾਰ, ਐਂ ਥੋੜ੍ਹੀ ਐ। ਕੱਲ੍ਹ ਨੂੰ ਉੱਥੇ ਜਿਵੇਂ ਉਹ ਕਹਿੰਦਾ ਸੀ ਸੈਲਰ ਸੂਲਰ ਚ ਕਿਤੇ ਹੋਰ ਕਰ ਦੂੰ।
ਹੋਰ।
ਇਹ ਵੀ ਅੰਦਰ ਬੰਨ੍ਹਤੀਆਂ ਜੀ ਕੱਟੀਆਂ ਵੀ ਅੱਜ ਤੂੜੀ ਵਾਲੇ ਕਰਤੀਆਂ ਪਹਿਲੇ ਦਿਨ। ਬੰਨ੍ਹ ਤੇ ਜੀ ਛੋਟੇ ਕੱਟਰੂ ਅੰਦਰ ਆ, ਵੱਡੀਆਂ ਕੱਟੀਆਂ ਜੀ ਬਸ, ਦੂਜੀਆਂ ਤਾਂ ਬਾਹਰ ਹੀ ਨੇ ਉੱਥੇ ਦੂਜੇ ਉਹ ਚ। ਪੀਂਘੇ 'ਚ ਵੀ ਦਾਣਾ ਧਰਤਾ ਜੀ, ਫੜ ਕੇ ਪਿਹਾ ਕੇ ਲਿਆਵਾਂਗੇ, ਰੈਡੀ ਕਰਕੇ ਖੜਾਤਾ ਜਮਾਂ। ਸਵੇਰੇ ਜਾਵਾਂਗੇ ਜੈਪਾਲ ਦੇ।